ਕਈ ਵਾਰੀ ਅਗਲਾ ਪਹਿਲਾਂ ਪਹਿਲਾਂ ਤਾਂ ਕਹਿੰਦੇ ਸੀ ਵੀ ਇੱਥੇ ਨਹੀਂ ਹੋਣੇ, ਬਥੇਰੇ ਮਖੌਲ ਕਰਦੇ ਸੀ। ਮੈਂ ਕਿਹਾ ਚੱਲ ਕੋਈ ਗੱਲ ਨਹੀਂ।
ਤਾਂ ਫਿਰ ਹੁਣ ਜਿਹੜਾ ਜ਼ਮੀਨ ਇਸੇ ਰਾਹ ਪਾਈ ਹੈਗੀ, ਤਾਂ ਹੁਣ ਮੁੱਲ ਮਿਲ ਰਿਹਾ ਇਹ ਚੀਜ਼ਾਂ ਦਾ?
ਤੇ ਪਿਛਲੇ ਸਾਲ ਥੋੜ੍ਹੀ ਜਿਹੀ ਠੰਡਾ ਮੌਸਮ ਰਿਹਾ ਸੀ ਤੇ ਮਈ 'ਚ ਹੀ ਫਲ ਆ ਗਿਆ ਸੀ। ਮਈ 'ਚ ਐਤਕੀ ਵੀ ਸ਼ੁਰੂ ਹੋ ਗਿਆ ਸੀ, ਉਸ ਤੋਂ ਬਾਅਦ ਗਰਮੀ ਪੈਣ ਕਰਕੇ ਉਹ ਸਾਰਾ ਝੜ ਝੁੜ ਗਿਆ। ਨਹੀਂ ਦੇਖੋ, ਕੋਈ ਵੀ ਚੀਜ਼ ਆ, ਆਪਾਂ ਕਿਸੇ ਵੀ ਚੀਜ਼ ਨੂੰ ਜੇ ਕਰਾਂਗੇ, ਸੱਚੇ ਮਨ ਤੋਂ ਕਰਾਂਗੇ ਜਾਂ ਇਸ਼ਕ ਦੇ ਤੌਰ 'ਤੇ, ਵੱਡੀ ਗੱਲ ਤੇ ਇਹ ਹੈ, ਇਸ਼ਕ ਦੇ ਤੌਰ 'ਤੇ ਸਾਨੂੰ ਕਰਨਾ ਪੈਂਦਾ।
ਤੁਸੀਂ ਬੂਟੇ ਦੱਸ ਰਹੇ ਸੀ, ਜਿਵੇਂ ਅਖਰੋਟ ਨੂੰ ਗਰਮੀ ਕਰਕੇ ਦਿੱਕਤ ਆਈ ਹੈ ਜਾਂ ਹੋਰ ਬੂਟੇ, ਅੰਬ ਦੇ ਬੂਟੇ ਕਾਫੀ ਜ਼ਿਆਦਾ ਸੁੱਕੇ ਨੇ, ਤਾਂ ਇਹ ਤਾਪਮਾਨ ਦਾ ਵੀ ਅਸਰ ਤੁਹਾਨੂੰ ਲੱਗਦਾ ਹੈਗਾ? ਇਸ ਸਮੇਂ ਅਸੀਂ ਸੰਗਰੂਰ ਦੇ ਦਿੜਬਾ ਹਲਕੇ ਦੇ ਪਿੰਡ ਰੋਗਲਾ ਦੇ ਵਿੱਚ ਖੜ੍ਹੇ ਆਂਗੇ, ਜਿੱਥੋਂ ਦੇ ਕਿ ਕਿਸਾਨ ਬਲਵਿੰਦਰ ਸਿੰਘ ਨੇ ਆਪਣੇ ਖੇਤ ਦੇ ਵਿੱਚ ਸੇਬਾਂ ਦੀ ਜਿਹੜੀ ਫਸਲ ਹੈਗੀ, ਖੇਤੀ ਆ, ਉਹ ਕਰਕੇ ਵਿਖਾਈ ਹੈ। ਤਸਵੀਰਾਂ ਤੁਸੀਂ ਦੇਖ ਸਕਦੇ ਹੋਗੇ ਕਿ ਸੇਬ ਨੇਗੇ ਜਿਹੜੇ ਇਸ ਸਮੇਂ ਲੱਗੇ ਹੋਏ ਨੇ, ਗੋਲਡਨ ਜਿਹੜੀ ਵੈਰਾਈਟੀ ਹੈ ਇਹ ਲੱਗੀ ਹੈਗੀ। ਤਾਂ ਇਹ ਫਸਲਾਂ ਨੇ ਜਿਹੜੀਆਂ, ਇਸ ਤੋਂ ਇਲਾਵਾ ਜਿਹੜੇ ਬਦਾਮ ਨੇ, ਬਦਾਮਾਂ ਦੇ ਜਿਹੜੇ ਬੂਟੇ ਨੇਗੇ ਉਹ ਭਰੇ ਹੋਏ ਨੇ। ਡਰੈਗਨ ਫਰੂਟ ਹੈ, ਲੰਮੇ ਸਮੇਂ ਤੋਂ ਉਹ ਇਹ ਖੇਤੀ ਹੈ ਜਿਹੜੀ ਕਰ ਰਹੇ ਨੇ। ਸਾਡੇ ਨਾਲ ਬਲਵਿੰਦਰ ਸਿੰਘ ਇਸ ਸਮੇਂ ਮੌਜੂਦ ਨੇਗੇ। ਬਲਵਿੰਦਰ ਜੀ, ਕਿਵੇਂ ਦੇਖਦੇ ਹੋਗੇ ਕਿ ਤੁਹਾਡੇ ਖੇਤ ਦੇ ਵਿੱਚ ਇਸ ਤਰ੍ਹਾਂ ਜਿਹੜੇ ਗੋਲਡਨ ਰੰਗ ਦੇ ਸੇਬ ਦੇਖ ਕੇ ਕੋਈ ਭੁਲੇਖਾ ਵੀ ਖਾ ਸਕਦਾ ਹੈ?
ਨਹੀਂ, ਭੁਲੇਖਾ ਖਾਣਾ ਹੀ ਖਾਣਾ ਜੀ। ਕਈ ਵਾਰੀ ਅਗਲਾ ਪਹਿਲਾਂ ਪਹਿਲਾਂ ਤਾਂ ਕਹਿੰਦੇ ਸੀ ਵੀ ਇੱਥੇ ਨਹੀਂ ਹੋਣੇ, ਬਥੇਰੇ ਮਖੌਲ ਕਰਦੇ ਸੀ। ਮੈਂ ਕਿਹਾ ਚੱਲ ਕੋਈ ਗੱਲ ਨਹੀਂ, ਵੀ ਨਾ ਹੋਣਗੇ, ਕਿਹੜਾ ਮਿਹਨਤ ਤੇ ਕਰੀਏ ਇਹਦੀ।
ਹੁਣ ਕੀ ਕਹਿੰਦੇ ਨੇ ਫਿਰ?
ਹੁਣ ਤਾਂ ਉਹਨਾਂ ਨੂੰ ਪਤਾ ਲੱਗ ਹੀ ਗਿਆ ਜੀ।
ਹਾਂ
ਇਹ ਤਾਂ 2019 ਦੀ ਗੱਲ ਹੈ, ਜਦੋਂ ਅਸੀਂ ਛੋਟੇ ਛੋਟੇ ਬੂਟੇ ਲਾਏ ਸੀ, ਉਦੋਂ ਸਾਨੂੰ ਬਥੇਰੇ ਮਖੌਲ ਕਰਦੇ ਸੀ ਲੋਕ।
ਹਾਂ ਹਾਂ, ਵੀ ਇਹ ਕਿਹੜੇ ਪਾਸੇ ਨੂੰ ਤੁਰ ਪਏ।
ਹਾਂ ਜੀ।
ਤਾਂ ਫਿਰ ਹੁਣ ਜਿਹੜਾ ਜ਼ਮੀਨ ਇਸੇ ਰਾਹ ਪਾਈ ਹੈਗੀ, ਤਾਂ ਹੁਣ ਮੁੱਲ ਮਿਲ ਰਿਹਾ ਇਹ ਚੀਜ਼ਾਂ ਦਾ?
ਹਾਂ ਜੀ ਹਾਂ, ਵਧੀਆ, ਨਾਲੇ ਤਾਂ ਮਨ ਨੂੰ ਸ਼ਾਂਤੀ ਰਹਿੰਦੀ ਹੈ ਜੀ, ਨਾਲੇ ਚਾਰ ਪੈਸੇ ਪੱਲੇ ਵੀ ਆ ਜਾਂਦੇ ਨੇ ਜੀ।
ਜਿਵੇਂ ਐਤਕੀ ਤੁਸੀਂ ਦੱਸ ਰਹੇ ਸੀ ਕਿ ਮੌਸਮ ਬਦਲਣ ਨਾਲ ਝਾੜ ਜ਼ਿਆਦਾ ਕਿਰਿਆ ਵੀ ਹੈ, ਜਾਂ ਜਿਵੇਂ ਸਾਈਜ਼ ਕਾਫੀ ਛੋਟਾ ਰਿਹਾ, ਤੁਸੀਂ ਦੱਸ ਪਿਛਲੇ ਸਾਲ ਕਾਫੀ ਵਧੀਆ ਸਾਈਜ਼ ਸੀਗਾ ਇਹਦਾ।
ਹਾਂ ਜੀ, ਉਹ ਚੀਜ਼ ਦਾ ਤਾਂ ਅਸਰ ਹੋਇਆ ਜੀ, ਐਤਕੀ ਮੌਸਮ ਦਾ ਤਾਂ ਅਸਰ ਬਹੁਤ ਜ਼ਿਆਦਾ ਹੋਇਆ ਜੀ ਇਹਦੇ 'ਤੇ।
ਕੀ ਕੀ ਚੀਜ਼ਾਂ ਦਿੱਕਤ ਆਈ ਹੈਗੀ?
ਦਿੱਕਤ ਇੱਕ ਤੇ ਸੁੱਕੇ ਨੇ ਬੂਟੇ, ਇੱਕ ਸਾਈਜ਼ ਛੋਟਾ ਰਹਿ ਗਿਆ ਜ਼ਿਆਦਾ ਇਹਨਾਂ ਦਾ।
ਤਾਂ ਜਿਵੇਂ ਤੁਸੀਂ ਡਰੈਗਨ ਫਰੂਟ ਵੀ ਲਗਾਇਆ ਹੋਇਆ ਹੈ, ਡਰੈਗਨ ਫਰੂਟ ਦੇ ਵਿੱਚ ਆਲੂ ਬੁਖਾਰੇ ਲਾਏ ਹੋਏ ਨੇਗੇ, ਉਹਦਾ ਤਜਰਬਾ ਕਿਸ ਤਰ੍ਹਾਂ ਦਾ ਰਿਹਾ ਹੈਗਾ?
ਆਲੂ ਬੁਖਾਰੇ ਤਾਂ ਅਸੀਂ ਇਸ ਤਰ੍ਹਾਂ ਕਰਕੇ ਲਾਏ ਨੇ ਵੀ ਚਲੋ ਮਾੜਾ ਮੋਟਾ ਉੱਥੇ ਠੰਡ ਰਹੇ, ਕਿਉਂ ਡਰੈਗਨ ਫਰੂਟ ਨੂੰ ਜ਼ਿਆਦਾ ਗਰਮੀ ਤੰਗ ਕਰਦੀ ਹੈ।
ਹਾਂ।
ਤੇ ਪਿਛਲੇ ਸਾਲ ਥੋੜ੍ਹੀ ਜਿਹੀ ਠੰਡਾ ਮੌਸਮ ਰਿਹਾ ਸੀ ਤੇ ਮਈ 'ਚ ਹੀ ਫਲ ਆ ਗਿਆ ਸੀ। ਮਈ 'ਚ ਐਤਕੀ ਵੀ ਸ਼ੁਰੂ ਹੋ ਗਿਆ ਸੀ, ਉਸ ਤੋਂ ਬਾਅਦ ਗਰਮੀ ਪੈਣ ਕਰਕੇ ਉਹ ਸਾਰਾ ਝੜ ਝੁੜ ਗਿਆ। ਤੇ ਬਾਕੀ ਉੱਥੇ ਪੀਲੇ ਵੀ ਥੋੜ੍ਹਾ ਜ਼ਿਆਦਾ ਹੋ ਗਏ ਨੇ। ਹੁਣ
ਇਹਨਾਂ ਦੀ ਕਿੰਨੀ ਕੁ ਦੇਖਭਾਲ ਤੁਸੀਂ ਰੱਖਦੇ ਹੋ, ਮਤਲਬ ਕਿੰਨਾ ਕੁ ਗੌਰ ਰੱਖਣੀ ਪੈਂਦੀ ਹੈ ਇਹ ਚੀਜ਼ ਦੀ, ਕਿਉਂਕਿ ਸੇਬ ਆਪਣੇ ਆਪ ਦੇ ਵਿੱਚ ਲੱਗਦਾ ਕਿ ਪੰਜਾਬ ਤੇ ਉੱਪਰੋਂ ਸੰਗਰੂਰ ਦੇ ਵਿੱਚ ਤੁਸੀਂ ਸੇਬ ਦੀ ਜਿਹੜੀ ਖੇਤੀ ਕਰੀ ਹੈਗੀ?
ਨਹੀਂ, ਗੌਰ ਤਾਂ ਇੰਨੀ ਕੀ ਹੈ ਜੀ, ਮਾੜਾ ਮੋਟਾ ਪਾਣੀ ਧਾਣੀ ਦੀ ਹੈ, ਜਾਂ ਜਿਹੜਾ ਮਾੜਾ ਮੋਟਾ ਕੋਈ ਹੁੰਦਾ ਵੀ ਜਿਹੜੇ ਆਮ ਮੌਕੇ ਤੇ ਜਿਹੜੇ ਜਿਵੇਂ ਖਾਦ ਵਗੈਰਾ ਪਾਣੀ ਆ ਉਹ ਹੀ ਹੈ, ਹੋਰ ਤੇ ਇਹਦੀ ਗੌਰ ਇੰਨੀ ਕੋਈ ਸਪੈਸ਼ਲ ਹੈ ਨਹੀਂ। ਜਾਂ ਕਟਿੰਗ ਦੀ ਹੁੰਦੀ ਹੈ ਜਿਹਦੀ ਮੌਕੇ ਤੇ ਦਸੰਬਰ 'ਚ ਕਟਿੰਗ ਕਰਨੀ ਪੈਂਦੀ ਹੈ।
ਤਾਂ ਤੁਸੀਂ ਫਿਰ ਇਹਦੀ ਟ੍ਰੇਨਿੰਗ ਕਿੱਥੋਂ ਲਈ ਤੁਸੀਂ?
ਨਹੀਂ, ਮੈਂ ਟ੍ਰੇਨਿੰਗ ਤੇ ਨਹੀਂ ਜੀ ਲਈ, ਐਂ ਹੀ ਬਸ ਨਰਸਰੀ ਵਾਲੇ ਤੋਂ ਜਿਹਦੇ ਬੂਟੇ ਲੈ ਕੇ ਆਇਆ ਸੀ ਉਹਦੇ ਤੋਂ ਪੁੱਛ ਲਿਆ ਸੀ।
ਹਾਂ, ਮਨ 'ਚ ਸ਼ੌਂਕ ਜਾਗ ਗਿਆ ਬਸ ਵੀ ਸ਼ੁਰੂ ਕਰਤਾ।
ਹਾਂਜੀ, ਬਸ ਇਹੀ ਹੈ, ਕੋਈ ਵੀ ਕੰਮ ਹੈ ਜਦੋਂ ਆਪਾਂ ਕਰਨ ਲੱਗ ਜਾਂਗੇ ਤਾਂ ਆਪਣੇ ਆਪ ਹੀ ਰਾਹ ਮਿਲੀ ਜਾਂਦਾ।
ਹਾਂ ਅੰਦਰ ਮਤਲਬ ਜਨੂੰਨ ਸੀਗਾ ਵੀ ਇਹ ਕਰਕੇ ਦਿਖਾਉਣਾ ਇੱਕ ਵਾਰ।
ਹਾਂਜੀ, ਕਈ ਵਾਰੀ ਹੋਰ ਹੁੰਦਾ, ਜਿੰਨਾ ਚਿਰ ਆਪਾਂ ਪ੍ਰੈਕਟੀਕਲੀ ਨਾ ਕਰਾਂਗੇ ਕੁਛ ਤਾਂ ਉਹ ਭਾਵੇਂ ਕੁਛ ਕੋਈ ਹੋਏਗਾ ਉਹਦਾ ਨਹੀਂ। ਪ੍ਰੈਕਟੀਕਲੀ ਤਾਂ ਇਹ ਹੈ ਵੀ ਜੇ ਇੱਕ ਵਾਰੀ ਗਲਤ ਚੀਜ਼ ਹੋ ਗਈ ਤਾਂ ਦੁਬਾਰਾ ਠੀਕ ਹੋ ਜਾਊਗੀ, ਐਡੀ ਕਿੱਡੀ ਗੱਲ।
ਤਾਂ ਐਡੀ ਉਮਰ 'ਚ ਆ ਕੇ ਕਿਵੇਂ ਤਜਰਬਾ ਆਇਆ ਵੀ ਪਹਿਲਾਂ ਪਹਿਲਾਂ ਕਾਹਦੀ ਖੇਤੀ ਕਰਦੇ ਸੀਗੇ?
ਪਹਿਲਾਂ ਤਾਂ ਜੀਰੀ ਕਣਕ ਹੀ ਕਰਦੇ ਸੀ।
ਕਿੰਨੇ ਸਾਲ ਕਰੀ ਹੈਗੀ?
ਕਾਫੀ ਸਾਲ ਕਰੇ ਨੇ ਜੀ, ਬਾਕੀ ਮਾੜਾ ਮੋਟਾ ਖੇਡਣ ਖੂਡਣ ਕਰਨੀ ਹੁੰਦੇ ਸੀ, ਬਾਕੀ ਮੇਰਾ ਖਿਆਲ 55 ਸਾਲ ਤੱਕ ਇਹੀ ਕਰਦੇ ਰਹੇ ਆ।
ਠੀਕ ਹੈ। ਤਾਂ ਫਿਰ ਮਨ ਬਦਲਿਆ ਕਿਵੇਂ ਵੀ ਇਹ ਛੱਡ ਕੇ ਆਹ ਵੀ ਕਰਕੇ ਦੇਖੀਏ?
ਬਸ ਇਹ ਸੀ, ਉਧਰੋਂ ਖੇਡਣ ਵੱਲੋਂ ਥੋੜ੍ਹਾ ਵਿਹਲੇ ਹੋ ਗਏ, ਫਿਰ ਇੱਧਰ ਨੂੰ ਆ ਗਏ।
ਹਾਂ, ਠੀਕ ਹੈ।
ਮੈਂ ਕਿਹਾ ਚੱਲ ਮਾੜਾ ਮੋਟਾ ਧਿਆਨ ਤੇ ਲੱਗੇ ਰਵਾਂਗੇ।
ਹਾਂ, ਤਾਂ ਫਿਰ ਹੁਣ ਤਜਰਬਾ ਵਧੀਆ ਰਿਹਾ?
ਹਾਂ ਜੀ, ਵਧੀਆ। ਮੈਂ ਇਹ ਆ ਵੀ ਚਲੋ ਘੱਟੋ ਘੱਟ ਇਹ ਹੈ, ਪਹਿਲਾਂ ਕੁਛ ਖੇਡਾਂ ਕਰਕੇ ਲੋਕਾਂ ਨੂੰ ਜਾਣਦੇ ਸੀ, ਤੇ ਕੁਛ ਉੱਧਰੋਂ ਹੋਣ ਕਰਕੇ ਇੱਧਰ ਕਰਕੇ ਲੋਕਾਂ ਨੂੰ ਜਾਣਨ ਲੱਗ ਗਏ।
ਹਾਂ, ਹੁਣ ਹਾਂ, ਹੁਣ ਤਾਂ ਮਸ਼ਹੂਰ ਹੋ ਤੁਸੀਂ, ਕਾਫੀ ਦੂਰੋਂ ਪਤਾ ਲੱਗ ਜਾਂਦਾ, ਕਹਿੰਦੇ ਵੀ ਸੇਬਾਂ ਵਾਲੇ ਖੇਤ ਜਾਂ ਬਾਗ ਜਾਣਾ ਹੈਗਾ, ਦੱਸ ਦਿੰਦੇ ਆ ਰੋਗਲੇ ਦੇ ਲੋਕ।
ਹਾਂਜੀ, ਬਾਕੀ ਇਹਦਾ ਵੀ ਉਹ ਪਹਿਲਾਂ ਉੱਧਰ ਵੀ ਬਥੇਰੀ ਦੂਰ ਤੱਕ ਜਾਣਦੇ ਸੀ ਲੋਕ, ਬਾਕੀ ਉਹ ਜਿਹੜੇ ਮਾੜੇ ਮੋਟੇ ਜੇ ਉੱਧਰ ਦੇ ਨਹੀਂ ਸਨ ਖੇਡਣ ਵਾਲੇ, ਤਾਂ ਉਹ ਜਿਹੜੇ ਬਾਕੀ ਦੇ ਸੀ ਉਹ ਇਸ ਹਿਸਾਬ ਨਾਲ ਜਾਣਨ ਲੱਗ ਗਏ।
ਹੂੰ ਹਾਂ ਹੂੰ ਹੂੰ ਜਿਹੜੇ ਨਵੇਂ ਕਿਸਾਨ ਨੇ, ਜਿਵੇਂ ਜਿਹੜੇ ਨਵੇਂ ਨੌਜਵਾਨ ਨੇ, ਤੁਸੀਂ ਤਾਂ ਇੱਕ ਆਪਣੇ ਆਪ 'ਚ ਮਿਸਾਲ ਪੈਦਾ ਕੀਤੀ ਹੈ ਵੀ 66 ਸਾਲ ਦੀ ਉਮਰ ਜਿਵੇਂ ਤੁਸੀਂ ਦੱਸੀ ਆਪਣੀ ਵੀ ਇਹ ਉਮਰ 'ਚ ਜਾ ਕੇ ਇਸ ਤਰ੍ਹਾਂ ਦੀ ਖੇਤੀ ਦੀ ਸ਼ੁਰੂਆਤ, ਪਰ ਜਿਹੜੇ ਨਵੇਂ ਨੌਜਵਾਨ ਤਜਰਬੇ ਕਰ ਰਹੇ ਨੇਗੇ, ਤੁਹਾਨੂੰ ਕੀ ਲੱਗਦਾ ਵੀ ਕੀ ਕੀ ਚੀਜ਼ ਕਰਨੀ ਚਾਹੀਦੀ ਹੈਗੀ?
ਨਹੀਂ, ਦੇਖੋ ਕੋਈ ਵੀ ਚੀਜ਼ ਆ, ਆਪਾਂ ਕਿਸੇ ਵੀ ਚੀਜ਼ ਨੂੰ ਜੇ ਕਰਾਂਗੇ ਸੱਚੇ ਮਨ ਤੋਂ ਕਰਾਂਗੇ ਜਾਂ ਇਸ਼ਕ ਦੇ ਤੌਰ 'ਤੇ, ਵੱਡੀ ਗੱਲ ਤਾਂ ਇਹ ਹੈ ਇਸ਼ਕ ਦੇ ਤੌਰ 'ਤੇ ਸਾਨੂੰ ਕਰਨਾ ਪੈਂਦਾ।
ਹੂੰ ਹੂੰ
ਜੇ ਆਪਾਂ ਕੋਈ ਵੀ ਚੀਜ਼ ਹੈ, ਜਿਵੇਂ ਹੁਣ ਕਈ ਹੁੰਦੇ ਨੇ ਇੱਥੋਂ ਖੇਡਣ ਜਾਂਦੇ ਨੇ, ਰਾਹ 'ਚ ਕੋਈ ਹੋਰ ਮਿਲ ਗਿਆ ਗੱਲਾਂ ਵਾਲਾ ਤਾਂ ਉੱਥੇ ਗੱਲਾਂ ਮਾਰ ਕੇ ਸਰ ਗਿਆ।
ਹੂੰ
ਉਹ ਇਹ ਹੈ ਵੀ ਉਹ ਨਾ ਤਾਂ ਖਿਡਾਰੀ ਵੀ ਬਣ ਸਕਦਾ, ਨਾ ਕੁਛ ਹੋਰ ਬਣ ਸਕਦਾ।
ਉਹ ਗੋਲ ਪੂਰਾ ਨਹੀਂ ਹੁੰਦਾ ਫਿਰ ਤੁਹਾਡਾ ਜ਼ਿੰਦਗੀ ਦਾ।
ਹਾਂ ਜੀ, ਇਹ ਹੈ ਵੀ ਜੇ ਆਪਾਂ ਕਿਸੇ ਵੀ ਕੰਮ ਨੂੰ ਕਰਨਾ, ਉਹਨੂੰ ਪ੍ਰੋਪਰ ਟਾਈਮ ਉਹਨਾਂ ਦੇਣਾ ਹੀ ਪਏਗਾ ਜੀ, ਤਾਂ ਆਪਾਂ ਨੂੰ ਕੁਛ ਲੱਭਾ ਗਿਆ, ਉਹ ਵੈਸੇ ਨਹੀਂ ਬਣਦਾ।
ਹੂੰ ਹੂੰ ਤਾਂ ਇਹਨੂੰ ਇਹ ਬਾਗ ਨੂੰ ਇੱਥੇ ਤੱਕ ਲਿਆਉਣ 'ਚ ਸਮੱਸਿਆਵਾਂ ਕੀ ਕੀ ਆਈਆਂ?
ਨਹੀਂ, ਐਡੀ ਕੋਈ ਖਾਸ ਸਮੱਸਿਆ ਨਹੀਂ ਆਉਂਦੀ ਜੀ, ਬੂਟੇ ਨੇ ਆਪਣੇ ਹਿਸਾਬ 'ਤੇ ਹੋ ਹੀ ਜਾਣਾ ਹੁੰਦਾ।
ਹੂੰ ਹੂੰ
ਇਹ ਹੈ ਵੀ ਆਪਦਾ ਆਪਣੀ ਡਿਊਟੀ ਤੇ ਮਿਹਨਤ ਕਰਨ ਦੀ ਹੈ, ਮਿਹਨਤ ਕਰੀ ਜਾਓ, ਬਾਕੀ ਦਾ ਕੰਮ ਤਾਂ ਕੁਦਰਤ ਨੇ ਕਰ ਹੀ ਦੇਣਾ।
ਹੂੰ ਹੁਣ ਸਾਰੇ ਬੂਟਿਆਂ 'ਤੇ ਫਲ ਆ ਗਿਆ ਹੈਗਾ?
ਹਾਂਜੀ, ਤਕਰੀਬਨ ਸਾਰੇ ਬੂਟਿਆਂ ਦੀ ਫਲ ਆਇਆ ਹੋਇਆ ਜੀ।
ਤਾਂ ਹੁਣ ਜਿਵੇਂ ਅਸੀਂ ਕੁਛ ਤੁਸੀਂ ਬੂਟੇ ਦੱਸ ਰਹੇ ਸੀ, ਜਿਵੇਂ ਅਖਰੋਟ ਨੂੰ ਗਰਮੀ ਕਰਕੇ ਦਿੱਕਤ ਆਈ ਹੈ ਜਾਂ ਹੋਰ ਬੂਟੇ, ਅੰਬ ਦੇ ਬੂਟੇ ਕਾਫੀ ਜ਼ਿਆਦਾ ਸੁੱਕੇ ਨੇ, ਤਾਂ ਇਹ ਤਾਪਮਾਨ ਦਾ ਵੀ ਅਸਰ ਤੁਹਾਨੂੰ ਲੱਗਦਾ ਹੈਗਾ?
ਹਾਂ, ਤਾਪਮਾਨ ਦਾ ਤਾਂ ਇਹ ਹੁੰਦਾ ਜੇ ਆਪਾਂ ਜ਼ਿਆਦਾ ਪਾਣੀ ਲਾਵਾਂਗੇ ਤਾਂ ਜੜ੍ਹਾਂ ਨੂੰ ਫੰਗਸ ਪੈ ਜਾਣੀ ਹੁੰਦੀ ਹੈ, ਜੇ ਨਾ ਲਾਵਾਂਗੇ ਤਾਂ ਉਹਨੇ ਧੁੱਪ ਨੇ ਮਾਰਨਾ ਹੁੰਦਾ।
ਹੂੰ
ਅੱਜ ਕੱਲ੍ਹ ਇਹ ਗਰਮੀ ਦੇ ਵਿੱਚ ਕਈ ਤਰ੍ਹਾਂ ਦਾ ਹੋ ਜਾਂਦਾ।
ਹੂੰ ਹੂੰ
ਬਾਕੀ ਇਹ ਹੈ ਵੀ ਚਲੋ ਸੁੱਕ ਗਏ ਤਾਂ ਦੁਬਾਰੇ ਲਾ ਦਾਂਗੇ। ਜਿਵੇਂ ਆਹ ਲੁਕਾਠ ਦੇ ਬੂਟੇ ਨੇ ਅਸੀਂ 5 ਵਾਰੀ ਲਾਏ ਸੀ, ਪੰਜਵੀਂ ਵਾਰੀ ਹੁਣ ਪਿਛਲੇ ਸਾਲ ਇਹ ਲੱਗਿਆ ਸੀ, ਇਹਨੇ ਫਲ ਖਾਧਾ।
ਹੂੰ ਹੂੰ
ਤਾਂ ਮਤਲਬ ਇਹ ਹੈ ਵੀ ਜੇ ਆਪਾਂ ਇੱਕ ਅੱਧੀ ਵਾਰੀ ਕੁਛ ਹੁੰਦਾ ਤਾਂ ਉਹਨੂੰ ਛੱਡਣਾ ਨਹੀਂ ਚਾਹੀਦਾ, ਉਹਨੂੰ ਚੰਬੜੇ ਰਹੋ ਤਾਂ ਕਿਤੇ ਨਾ ਕਿਤੇ ਤਾਂ ਕੁਛ ਹੋ ਹੀ ਜਾਂਦਾ।
ਹੂੰ। ਠੀਕ ਹੈ। ਫਿਰ ਇਹ ਜਦੋਂ ਵੇਚਦੇ ਹੋ ਕਿੱਥੇ ਕਿੱਥੇ, ਮਤਲਬ ਵੀ ਮਾਰਕੀਟਿੰਗ ਖੁਦ ਹੀ ਵੇਚ ਕੇ ਆਉਂਦੇ ਹੋਗੇ?
ਨਹੀਂ ਜੀ, ਆਮ ਦੁਕਾਨਾਂ ਤੇ ਦੇ ਕੇ ਆਈਦੇ ਨੇ, ਬਾਕੀ ਮੰਡੀ 'ਚ ਵੀ ਚੱਲ ਜਾਈਦਾ ਡਰੈਗਨ ਫਰੂਟ ਲੈ ਕੇ।
ਹੂੰ। ਡਰੈਗਨ ਫਰੂਟ ਦਾ ਤੁਸੀਂ ਦੱਸ ਰਹੇ ਸੀ ਚੰਗਾ ਝਾੜ ਰਿਹਾ ਤੁਹਾਡਾ।
ਹਾਂਜੀ, ਉਹ ਤਾਂ ਇੱਕ ਵਾਰ ਦਾ ਘੱਟੋ ਘੱਟ 8-7 ਕੁਆਂਟਲ ਤਾਂ ਹੋ ਹੀ ਜਾਂਦਾ ਜੀ, ਜਦੋਂ ਇੱਕ ਵਾਰੀ ਜਦੋਂ ਫੁੱਲ ਲੱਗਦੇ ਨੇ 8-10 ਕੁਆਂਟਲ ਹੋ ਜਾਂਦਾ ਜੀ, ਅਤੇ ਘੱਟੋ ਘੱਟ 6-7 ਵਾਰੀ ਫਲਾਵਰਿੰਗ ਤਾਂ ਇਹਨਾਂ ਨੂੰ ਆਉਣੀ ਹੁੰਦੀ ਹੈ ਜੀ।
ਹੂੰ ਹੂੰ। ਜਿਵੇਂ ਤੁਸੀਂ ਦੱਸਿਆ ਹੈਗਾ ਕਿ ਤੁਸੀਂ ਖੁਦ ਹੀ ਸ਼ੁਰੂ ਕਰਿਆ, ਤਾਂ ਤੁਹਾਨੂੰ ਲੱਗਦਾ ਵੀ ਜੇ ਸਰਕਾਰਾਂ ਨਵੀਂ ਪੀੜ੍ਹੀ ਜਿਹੜੀ ਮਾਯੂਸ ਹੋ ਕੇ ਨੌਕਰੀਆਂ ਨਹੀਂ ਮਿਲਦੀਆਂ ਤਾਂ ਬਾਹਰ ਜਾ ਰਹੀ ਹੈ, ਜੇ ਉਹਨਾਂ ਨੂੰ ਇਸ ਤਰ੍ਹਾਂ ਦੇ ਰਾਹ ਦਿੱਤੇ ਜਾਣ, ਤੁਹਾਨੂੰ ਲੱਗਦਾ ਵੀ ਇਹ ਪੰਜਾਬ ਦੇ ਵਿੱਚ ਵੀ ਜਿਹੜਾ ਇਹ ਵੱਧ ਰਹੀ ਤਪਸ਼ ਹੈ ਇਹਨੂੰ ਵੀ ਘਟਾਇਆ ਜਾ ਸਕਦਾ, ਧਰਤੀ ਹੇਠਲੇ ਪਾਣੀ ਨੂੰ ਵੀ ਬਚਾਇਆ ਜਾ ਸਕਦਾ ਤੇ ਜਵਾਨੀ ਨੂੰ ਵੀ ਬਚਾਇਆ ਜਾ ਸਕਦਾ ਹੈਗਾ?
ਦੇਖੋ ਜੀ, ਉਹ ਇੱਕ ਹੱਥ ਨਾਲ ਤਾਂ ਤਾੜੀ ਨਹੀਂ ਵੱਜ ਸਕਦੀ।
ਹਾਂ।
ਜਿਹੜਾ ਸਾਡਾ ਯੂਥ ਹੈ ਹੁਣ, ਭਾਵੇਂ ਕੁਛ ਵੀ ਆਪਾਂ ਕਹਿੰਦੇ ਵਿਦੇਸ਼ਾਂ 'ਚ ਜਾਂਦੇ ਨੇ, ਕਰਦੇ ਤਾਂ ਆ ਜਾ ਕੇ ਇਹੀ ਕੁਛ ਨੇ ਉੱਥੇ, ਕੋਈ ਐਡੇ ਵੱਡੇ ਅਹੁਦਿਆਂ 'ਤੇ ਤਾਂ ਕੋਈ ਹੈ ਨਹੀਂ, ਕਰਨੀ ਤਾਂ ਉੱਥੇ ਦਿਹਾੜੀ ਹੋਈ ਹੈ।
ਹੂੰ। ਹਾਂ। ਹਾਂ। ਹਾਂ।
ਇੱਥੇ ਅਸੀਂ ਕਰ ਨਹੀਂ ਸਕਦੇ, ਕਿਉਂ ਇੱਥੇ ਫਿਰ ਇੱਕ ਦੂਜੇ ਤੋਂ ਦੇਖਦੇ ਹਾਂ ਵੀ ਕੋਈ ਮਖੌਲ ਨਾ ਕਰੇ।
ਹਾਂ। ਹਾਂ।
ਉੱਥੇ ਕਿਸੇ ਨੇ ਦੇਖਣੇ ਨਹੀਂ। ਹੁਣ ਲੈਟਰਨਾਂ ਵੀ ਉੱਥੇ ਕੋਈ ਸਾਫ਼ ਕਰ ਦਿੰਦਾ, ਉੱਥੇ ਕਹੀਆਂ ਵੀ ਚਲਾਉਂਦੇ ਨੇ, ਸਾਰਾ ਕੁਛ ਹੀ ਕਰਦੇ ਨੇ।
ਹਾਂ। ਹਾਂ। ਹਾਂ।
ਠੀਕ ਹੈ, ਉੱਥੇ ਕਰਨ ਦੇ ਢੰਗ ਦਾ ਵੱਖਰਾ ਜਾਂ ਕੁਛ ਵੀ ਹੈ।
ਹੂੰ।
ਇੱਥੇ ਅਸੀਂ ਆਪਣੀ ਖੇਤੀ ਵੀ ਨਹੀਂ ਕਰਦੇ, ਇੱਥੇ ਉਹ ਸਾਰੇ ਦਿਹਾੜੀਆਂ ਵਾਲਿਆਂ ਤੋਂ ਕਰਾਉਂਦੇ ਹਾਂ।
ਕਈ ਵਾਰੀ ਸਰਕਾਰਾਂ ਵੀ ਸਾਥ ਨਹੀਂ ਦਿੰਦੀਆਂ, ਤੁਹਾਨੂੰ ਲੱਗਦਾ ਵੀ ਜੇ ਕਈ ਵਾਰੀ ਇਹ ਵੀ ਗੱਲ ਹੈਗੀ ਹੈ ਤਾਂ ਸਰਕਾਰਾਂ ਵੀ ਥੋੜ੍ਹਾ ਹੰਬਲਾ ਮਾਰਨਾ ਚਾਹੀਦਾ ਹੈਗਾ?
ਨਹੀਂ, ਅਸਲ ਵਿੱਚ ਤਾਂ ਇਹ ਹੈ ਵੀ ਪਹਿਲਾਂ ਤਾਂ ਹੰਬਲਾ ਸਾਨੂੰ ਆਪ ਮਾਰਨਾ ਪੈਂਦਾ। ਪਹਿਲਾਂ ਜੇ ਪਹਿਲਾਂ ਹੀ ਆਸਰਾ ਤੱਕਾਂਗੇ ਤਾਂ ਫਿਰ ਆਪਣੀਆਂ ਲੱਤਾਂ ਕੰਮ ਨਹੀਂ ਕਰਨੀਆਂ।
ਹੂੰ। ਹੂੰ।
ਪਹਿਲਾਂ ਆਪਣੀਆਂ ਲੱਤਾਂ 'ਤੇ ਖੜੋ, ਆਪ ਹੀ ਆਸਰੇ ਵਾਲੇ ਤਾਂ ਆਪੇ ਬਾਅਦ 'ਚ ਲੱਭਦੇ ਰਹਿਣਗੇ ਜਾਂ ਨਾ ਲੱਭਣਗੇ।
ਹੂੰ। ਹੂੰ।
ਪਹਿਲਾਂ ਤਾਂ ਇਹ ਹੈ ਵੀ ਇਹ ਸਾਨੂੰ ਆਪ ਹੀ ਜ਼ੋਰਤ ਕਰਨੀ ਪੈਂਦੀ ਹੈ, ਕੋਈ ਵੀ ਕੰਮ ਕਰਨਾ ਤਾਂ ਸਾਨੂੰ ਆਪ ਹੀ ਕਰਨਾ ਪਏਗਾ ਜੀ।
ਹੂੰ। ਤਾਂ ਤੁਹਾਨੂੰ ਲੱਗਦਾ ਵੀ ਜਿਹੜੀ ਬਾਹਰ ਜਾ ਕੇ ਪੀੜ੍ਹੀ ਸੇਬ ਤੋੜਦੀ ਉਹ ਆਪਣੀ ਵੀ ਇੱਥੇ ਪੈਦਾ ਕਰ ਸਕਦੀ ਹੈ?
ਹਾਂ ਜੀ ਹਾਂ, ਗੱਲ ਤਾਂ ਉਹੀ ਹੈ ਨਾ, ਹੁਣ ਸਾਨੂੰ ਪਤਾ ਹੀ ਹੈ ਸਾਡੇ ਆਪਣੇ ਬੱਚੇ ਬਥੇਰੇ ਗਏ ਨੇ, ਕਰਨਾ ਤਾਂ ਆ ਜਾ ਕੇ ਉੱਥੇ ਦਿਹਾੜੀ ਹੋਈ ਹੈ।
ਹੂੰ। ਹਾਂ।
ਹੁਣ ਉਹਨੂੰ ਜੋਬ ਕਹਿ ਦਿੰਦੇ ਨੇ, ਆਪਣੇ ਇੱਥੇ ਦਿਹਾੜੀ ਕਹਿ ਦਿੰਦੇ ਨੇ, ਆਹ ਹੀ ਚੀਜ਼ ਦਾ ਫਰਕ ਹੈ।
ਹੂੰ। ਹੂੰ। ਨਹੀਂ, ਤੁਹਾਨੂੰ ਦੇਖ ਕੇ, ਤੁਸੀਂ ਤਾਂ ਚਿੱਟਾ ਕੁੜਤਾ ਪਜਾਮਾ ਪਾਇਆ, ਆਪਣੇ ਬਾਗ ਦੇ ਵਿੱਚ ਫਿਰਦੇ ਹੋ, ਲੱਗ ਨਹੀਂ ਰਿਹਾ।
ਨਹੀਂ, ਇਹਦਾ ਥੋੜ੍ਹੇ ਚਿਰ ਬਾਅਦ ਤੇ ਮਾੜਾ ਮੋਟਾ ਡਿਜ਼ਾਈਨ ਦੇਣਾ ਹੁੰਦਾ, ਕਈ ਵਾਰੀ ਬਾਅਦ ਚ ਪਛਾਣਦਾ ਵੀ ਨਹੀਂ ਹੈਗਾ ਵੀ ਇਹ ਬੰਦਾ ਕਿਹੜਾ ਹੈ।
ਹਾਂ ਹਾਂ ਹਾਂ। ਠੀਕ ਹੈ। ਹਾਂ। <laughs> ਪਰ ਇੱਥੇ ਤੁਹਾਡੀ ਸਹੀ ਗੱਲ ਹੈ ਵੀ ਆਪਣੇ ਖੇਤ ਦੇ ਵਿੱਚ ਕੰਮ ਕਰਦੇ ਹਾਂ ਤਾਂ ਸਾਨੂੰ ਸ਼ਰਮ ਨਹੀਂ ਮਹਿਸੂਸ ਕਰਨੀ ਚਾਹੀਦੀ।
ਨਹੀਂ, ਇਹ ਦੇਖੋ ਕੰਮ ਆਪਾਂ ਕਿਤੇ ਵੀ ਕਰਨਾ ਹੈ, ਕੰਮ ਦੇ ਵਿੱਚ ਕੋਈ ਨਹੀਂ ਹੈਗਾ ਜੀ, ਕੰਮ ਮਾੜਾ ਚੰਗਾ ਵੱਡਾ ਛੋਟਾ ਕੋਈ ਨਹੀਂ ਹੁੰਦਾ।
ਹੂੰ। ਹੂੰ।
ਇਹ ਹੈ ਵੀ ਸਾਨੂੰ ਇਹ ਹੈ ਵੀ ਕੰਮ ਸੱਚੇ ਮਨੋਂ ਕਰਨਾ ਚਾਹੀਦਾ।
ਜਿਵੇਂ ਐਤਕੀ ਗਰਮੀ ਨੇ ਨੁਕਸਾਨ ਕਰਿਆ ਤਾਂ ਉਹ ਮਨ ਤਾਂ ਨਹੀਂ ਡੋਲਦਾ ਕਈ ਵਾਰੀ ਵੀ ਯਾਰ?
ਨਹੀਂ ਜੀ ਨਹੀਂ, ਇਹ ਤਾਂ ਜੋ ਮੈਂ ਤੁਹਾਨੂੰ ਦੱਸਣਾ ਵੀ ਇੱਥੇ ਨਾ ਤਾਂ ਕੁਛ ਲੈ ਕੇ ਆਏ ਸੀ, ਨਾ ਲੈ ਕੇ ਜਾਣਾ ਕੁਛ।
ਹੂੰ।
ਜੇ ਹੁਣ ਕਹੀ ਜਾਵਾਂਗੇ ਨੁਕਸਾਨ ਹੋ ਗਿਆ ਨੁਕਸਾਨ ਹੋ ਗਿਆ, ਉਹਦੇ ਨਾਲ ਪੂਰਾ ਨਹੀਂ ਹੋਣਾ।
ਹੂੰ।
ਇਹ ਤਾਂ ਇਹੀ ਹੈ ਵੀ ਬਸ ਮਨ ਨੂੰ ਸ਼ਾਂਤ ਰੱਖੋ, ਐਤਕੀ ਨੇ ਪੂਰਾ ਹੋਇਆ ਅਗਲੇ ਸਾਲ ਹੋ ਜਾਊਗਾ। ਜੇ ਨਹੀਂ ਜੀ, ਇਹ ਨਹੀਂ ਆਇਆ ਜੀ ਕੋਈ।
ਬਾਗਬਾਨੀ ਵਿਭਾਗ ਆਉਂਦਾ ਤੁਹਾਡੇ ਕੋਲੇ? ਅੱਛਾ, ਠੀਕ ਹੈ।
ਹਾਂਜੀ।
ਤਾਂ ਲੱਗਦਾ ਹੁੰਦਾ ਵੀ ਜੇ ਕੋਈ ਸਰਕਾਰ ਮਾੜਾ ਮੋਟਾ ਦੇਵੇ ਫੰਡ ਵਗੈਰਾ ਜਾਂ ਕੋਈ ਹੋਰ, ਤਾਂ ਲੱਗਦਾ ਵੀ ਉਹ ਰਿਕਵਰ ਹੋ ਜਾਂਦਾ ਜਿੰਨਾ ਕੁ ਚੀਜ਼ਾਂ ਬਚਣੀਆਂ ਸੀਗੀਆਂ?
ਨਹੀਂ ਜੀ, ਪਤਾ ਕੀ ਹੈ, ਉਹ ਤਾਂ ਇਹ ਹੈ ਵੀ ਜਿੰਨੇ ਆਪਣੇ ਕੋਲ ਦੋ ਪੈਸੇ ਘੱਟ ਨੇ ਉਸ ਹਿਸਾਬ 'ਤੇ ਆਪਦਾ ਚਲਾ ਲਓ ਚੱਕਰ, ਕੋਈ ਜ਼ਰੂਰੀ ਨਹੀਂ ਹੈਗਾ ਕਿਸੇ ਦਾ ਜੇ ਮੰਗਣਾ ਤਾਂ ਪਰਮਾਤਮਾ ਤੋਂ ਹੀ ਮੰਗੋ।
ਹੂੰ।
ਦੂਜੇ ਤਾਂ ਕੀ ਦੇਣਗੇ ਸਾਨੂੰ ਇਹ ਨਹੀਂ ਪਤਾ ਕਿ ਦੇ ਕੇ 10 ਰੁਪਏ 20 ਥਾਵਾਂ ਤੇ ਫੋਟੋਆਂ ਖਿੱਚ ਕੇ ਐਡ ਦਿੰਦੇ ਫਿਰੀ ਜਾਂਦੇ ਨੇ। ਹੁਣ ਆਹ ਧੱਕਾ ਇਹਨਾਂ ਨੂੰ ਹੜ੍ਹਾਂ ਵਾਲਿਆਂ ਨੂੰ ਕੀ ਮਿਲਦਾ? 6800 ਨਾਲ ਕੀ ਮਿਲਣਾ ਹੁੰਦਾ? ਜੇ ਕਿਸੇ ਦੀ 50,000 ਦਾ ਨੁਕਸਾਨ ਹੋ ਗਿਆ, 6800 ਨਾਲ ਉਹਦਾ ਕਿਹੜਾ ਪੂਰਾ ਹੋ ਜਾਂਦਾ?
ਤੁਸੀਂ ਉਹ ਆਸਰ ਹੀ ਨਹੀਂ ਤੱਕਦੇ?
ਨਹੀਂ ਜੀ ਨਹੀਂ, ਅਸੀਂ ਬਿਲਕੁਲ ਹੀ ਨਹੀਂ ਤੱਕਦੇ ਆਸਰ।
ਸੋ ਇਹ ਬਲਵਿੰਦਰ ਸਿੰਘ ਨੇਗੇ ਜੋ ਕਿ ਜੇ ਸਹੀ ਮਾਇਨਿਆਂ ਚ ਲਾਈਏ ਵੀ ਅਸਲ 'ਚ ਕੁਦਰਤ ਨੂੰ ਪਿਆਰ ਕਰਨ ਵਾਲੇ ਕਿਸਾਨ ਨੇ, ਜਿਨ੍ਹਾਂ ਨੇ ਆਪਣੇ ਖੇਤ ਦੇ ਵਿੱਚ ਕੁਦਰਤੀ ਕਰਿਸ਼ਮਾ ਕਰਕੇ ਦਿਖਾਇਆ ਹੈਗਾ। ਬਦਾਮ ਦੀ ਖੇਤੀ ਹੈਗੀ, ਬਦਾਮਾਂ ਨਾਲ ਇਸ ਸਮੇਂ ਇਹਨਾਂ ਦੇ ਬੂਟੇ ਭਰੇ ਹੋਏ ਨੇਗੇ, ਸੇਬਾਂ ਨਾਲ ਭਰੇ ਹੋਏ ਨੇਗੇ। ਗਰਮੀ ਕਰਕੇ ਕਾਫੀ ਜ਼ਿਆਦਾ ਨੁਕਸਾਨ ਵੀ ਹੋਇਆ, ਬੂਟਿਆਂ ਤੇ ਅਸਰ ਜਿਹੜਾ ਗਰਮੀ ਦਾ ਦਿਖਾਈ ਦਿੱਤਾ ਹੈ, ਪਰ ਫਿਰ ਵੀ ਉਹਨਾਂ ਨੂੰ ਕੋਈ ਗਿਲਾ ਨਹੀਂ, ਕਿਉਂਕਿ ਉਹ ਇਸੇ ਚੀਜ਼ ਦੇ ਵਿੱਚ ਆਪਣੀ ਜਿਹੜੀ ਮਿਹਨਤ ਹੈਗੀ ਉਹ ਜਾਰੀ ਰੱਖ ਰਹੇ ਨੇਗੇ। Summer News ਤੋਂ ਕੁਲਵੀਰ ਸਿੰਘ, ਸੰਗਰੂਰ।